ਸਤਿ ਸ਼੍ਰੀ ਅਕਾਲ ਜੀ ਦੋਸਤੋ, 7 ਜਨਵਰੀ ਤੋਂ ਅਮਰੀਕਾ ਦੇ California ਦੇ ਇੱਕ ਸ਼ਹਿਰ ਦੇ ਵਿੱਚ, ਜਿਹਨੂੰ Losangeles ਕਿਹਾ ਜਾਂਦਾ, ਇੱਕ ਭਿਆਨਕ ਜੰਗਲੀ ਅੱਗ ਲੱਗੀ ਹੋਈ ਆ, ਜਿਸ ਨੂੰ ਪਿਛਲੇ 6-7 ਦਿਨਾਂ ਤੋਂ ਅਮਰੀਕਾ ਦਾ ਪੂਰਾ ਪ੍ਰਸ਼ਾਸਨ ਲੱਗ ਕੇ ਕਾਬੂ ਨਹੀਂ ਕਰ ਪਾ ਰਿਹਾ। ਇਸੇ ਦੇ ਸਮੇਂ ਦੋ ਤਿੰਨ ਚੀਜ਼ਾਂ ਹੋਰ ਨਵੀਆਂ ਦੇਖਣ ਨੂੰ ਮਿਲੀਆਂ। ਇੱਕ, ਅਮਰੀਕਾ ਦੇ ਪ੍ਰਸ਼ਾਸਨ ਨੂੰ ਉੱਥੇ ਰਾਤ ਦਾ ਕਰਫਿਊ ਲਾਉਣਾ ਪਿਆ, ਕਿਉਂਕਿ ਚੋਰੀਆਂ ਬਹੁਤ ਹੋਣ ਲੱਗ ਗਈਆਂ ਸੀ। ਜਿਹੜੇ ਲੋਕ ਆਪਣੇ ਘਰ-ਬਾਰ ਛੱਡ ਕੇ ਗਏ ਨੇ ਜਾਂ ਉਸ ਇਲਾਕੇ ਦੇ ਵਿੱਚ ਚੋਰੀਆਂ ਹੋਣ ਲੱਗ ਗਈਆਂ ਸੀ, ਜਿਸ ਕਰਕੇ ਸਰਕਾਰ ਨੂੰ ਰਾਤ ਨੂੰ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਕਰਫਿਊ ਲਾਉਣਾ ਪਿਆ। ਲਗਭਗ 2 ਦਰਜਨ ਦੇ ਕਰੀਬ ਲੋਕਾਂ ਨੂੰ ਚੋਰੀ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ। ਦੂਜੇ ਪਾਸੇ ਸਰਕਾਰ ਨੂੰ ਕੀਮਤਾਂ ਵਧਣ ਦਾ ਡਰ ਸਤਾਉਣ ਲੱਗ ਗਿਆ, ਜਿਸ ਕਰਕੇ ਉਹਨਾਂ ਨੇ ਇਸ ਨੂੰ ਸਟੇਟ ਐਮਰਜੈਂਸੀ ਘੋਸ਼ਿਤ ਕੀਤਾ। ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ sikh ਸਰਦਾਰਾਂ ਨੇ ਉੱਥੇ langer ਲਾਉਣੇ ਸ਼ੁਰੂ ਕੀਤੇ ਨੇ। ਫ੍ਰੀ ਦੇ ਵਿੱਚ ਲੋਕਾਂ ਵਾਸਤੇ ਫੂਡ, ਪਾਣੀ ਸਪਲਾਈ ਕਰਨਾ ਸ਼ੁਰੂ ਕੀਤਾ ਹੋਇਆ। ਇੱਥੇ ਇੱਕ ਸਵਾਲ ਆ, ਸਾਡੇ ਬਹੁਤ ਸਾਰੇ ਲੋਕ ਇਹ ਕਹਿ ਕੇ ਪੰਜਾਬ ਛੱਡ ਕੇ ਜਾਂਦੇ ਨੇ ਕਿ ਪੰਜਾਬ ਦੇ ਵਿੱਚ ਬਚਿਆ ਕੁਛ ਨਹੀਂ। ਕਿਸੇ ਸਮਾਜ ਦਾ ਅਸਲ ਕਿਰਦਾਰ ਉਦੋਂ ਪਤਾ ਲੱਗਦਾ ਜਦੋਂ ਉਹ ਸਮਾਜ ਮੁਸੀਬਤ ਦੇ ਵਿੱਚ ਫਸਿਆ ਹੁੰਦਾ। ਮੁਸੀਬਤ ਦੇ ਵਿੱਚ ਫਸੇ ਦੀ ਮਦਦ ਕੌਣ ਕਰਦਾ ਤੇ ਮੁਸੀਬਤ ਦੇ ਵਿੱਚ ਫਸੇ ਤੋਂ ਕਮਾਈ ਕੌਣ ਕਰਦਾ, ਇਹੀ ਇੱਥੇ ਇਨਸਾਨੀਅਤ ਦੇਖਣ ਵਾਲੀ ਚੀਜ਼ ਹੁੰਦੀ ਆ। ਪੰਜਾਬ ਦੇ ਵਿੱਚ ਕੋਈ ਇਦਾਂ ਦੀ ਕੁਦਰਤੀ ਆਫਤ ਆ ਜੇ, ਕੁਦਰਤੀ ਆਫਤ ਦੇ ਸਮੇਂ ਕਦੇ ਵੀ ਪੰਜਾਬ ਦੇ ਵਿੱਚ ਤੁਹਾਨੂੰ ਇਹ ਚੀਜ਼ ਨਹੀਂ ਦੇਖਣ ਨੂੰ ਮਿਲੂਗੀ ਕਿ ਕੋਈ ਕੁਦਰਤੀ ਆਫਤ ਆਈ ਆ ਤੇ ਪੰਜਾਬ ਦੇ ਵਿੱਚ ਲੋਕਾਂ ਨੇ ਪੈਸਾ ਕਮਾਉਣਾ ਸ਼ੁਰੂ ਕਰ ਦਿੱਤਾ ਹੋਵੇ। ਕੁਦਰਤੀ ਆਫਤ ਦੇ ਸਮੇਂ ਹਮੇਸ਼ਾ ਪੰਜਾਬ ਦੇ ਵਿੱਚ ਲੋਕ ਆਪਣੇ ਘਰਾਂ ਦੇ, ਆਪਣੇ ਤਿਜੋਰੀਆਂ ਦੇ ਦਰਵਾਜ਼ੇ ਖੋਲ੍ਹ ਦਿੰਦੇ ਨੇ। ਭਾਵੇਂ ਇਹ 'ਚ sikh ਸਰਦਾਰ ਮੂਹਰੇ ਹੁੰਦੇ ਨੇ, ਪਰ ਬਾਕੀ ਕਮਿਊਨਿਟੀਆਂ ਵੀ ਜਿਹੜੀਆਂ ਪੰਜਾਬ ਦੀਆਂ ਨੇ, ਚਾਹੇ ਉਹ ਹਿੰਦੂ ਭਰਾ ਹੋਣ ਚਾਹੇ ਮੁਸਲਮਾਨ ਹੋਣ, ਉਹ ਪਿੱਛੇ ਨਹੀਂ ਰਹਿੰਦੇ। ਵਿਦੇਸ਼ਾਂ ਦੇ ਵਿੱਚ ਵੀ ਜਿੱਥੇ ਵੀ ਕਿਤੇ ਮੁਸੀਬਤ ਆਉਂਦੀ ਆ, ਪੰਜਾਬ ਦੇ ਲੋਕ ਪਹਿਲਾਂ ਜਾ ਕੇ langer ਲਾਉਂਦੇ ਨੇ। ਭਾਵੇਂ ਐਲੋਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਕਹਾਉਂਦਾ, ਪਰ ਤੁਹਾਨੂੰ ਕਿਤੇ ਐਲੋਨ ਮਸਕ ਦਾ langer ਲੱਗਿਆ ਨਹੀਂ ਮਿਲੂਗਾ, ਤੁਹਾਨੂੰ ਕਿਤੇ WTO ਦਾ langer ਨਹੀਂ ਮਿਲੂਗਾ, ਤੁਹਾਨੂੰ ਕਿਤੇ ਵਿਸ਼ਵ ਬੈਂਕ ਦਾ langer ਨਹੀਂ ਮਿਲੂਗਾ, ਤੁਹਾਨੂੰ ਹੋਰ ਜਿਹੜੇ ਅਮੀਰ ਦੁਨੀਆ ਨੂੰ ਲੁੱਟਣ ਦੀਆਂ ਸਾਜ਼ਿਸ਼ਾਂ ਬਣਾਉਂਦੇ ਨੇ ਉਹਨਾਂ ਦੇ langer ਨਹੀਂ ਮਿਲਣਗੇ, ਤੁਹਾਨੂੰ ਕਿਤੇ ਕਿਸੇ ਹਥਿਆਰਾਂ ਵਾਲੀ ਕੰਪਨੀ ਦਾ ਲਾਇਆ ਹੋਇਆ langer ਨਹੀਂ ਮਿਲੂਗਾ। ਹਥਿਆਰਾਂ ਵਾਲੀਆਂ ਕੰਪਨੀਆਂ, ਅਮਰੀਕਾ ਹਥਿਆਰਾਂ ਦੇ ਸਿਰ ਤੇ ਦੁਨੀਆ ਨੂੰ ਤਬਾਹ ਕਰ ਸਕਦਾ, ਜੰਗ 'ਚ ਝੋਕ ਸਕਦਾ, ਗਾਜ਼ਾ ਨੂੰ ਬਰਬਾਦ ਕਰ ਸਕਦਾ, ਯੂਕਰੇਨ 'ਚ ਜੰਗ ਲਾ ਸਕਦਾ, ਪਰ ਕਿਸੇ ਦੁਖੀ ਬੰਦੇ ਦੇ ਉੱਤੇ ਮੱਲਮ ਨਹੀਂ ਲਾ ਸਕਦਾ। ਇਹ ਸਿਰਫ ਭਾਈ ਕਨ੍ਹਈਏ ਦੇ ਵਾਰਸ ਕਰ ਸਕਦੇ ਨੇ। ਇਹ ਨਹੀਂ ਵੀ ਪੰਜਾਬ ਦੀ ਧਰਤੀ ਤੇ ਕੋਈ ਖਾਸ ਤਰ੍ਹਾਂ ਦੇ ਬੰਦੇ ਪੈਦਾ ਹੁੰਦੇ ਨੇ। ਇਹਦਾ ਕਾਰਨ ਆ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਖਾਸ ਤਰ੍ਹਾਂ ਦਾ ਫਲਸਫਾ ਮਿਲਿਆ, ਪੰਜਾਬ ਦੇ ਲੋਕਾਂ ਨੂੰ ਇੱਕ ਉਹ ਫਿਲਾਸਫੀ ਮਿਲੀ ਹੈ ਜਿਹੜੀ ਹੋਰ ਦੁਨੀਆ ਦੇ ਵਿੱਚ ਕਿਤੇ ਨਹੀਂ ਕਿਸੇ ਨੂੰ ਮਿਲੀ ਹੈਗੀ। ਇਸ ਕਰਕੇ ਪੰਜਾਬੀਆਂ ਨੂੰ ਇਸ ਚੀਜ਼ ਦੇ ਉੱਪਰ ਮਾਣ ਹੋਣਾ ਚਾਹੀਦਾ, ਕਿਉਂਕਿ ਇਹ ਚੀਜ਼ ਸਰਬੱਤ ਦੇ ਭਲੇ ਦਾ ਕਨਸੈਪਟ ਆ ਜਿਹੜਾ, ਸਰਬੱਤ ਦੇ ਭਲੇ ਦੀ ਗੱਲ, ਕਿਰਤ ਕਰਨਾ ਤੇ ਵੰਡ ਕੇ ਛਕਣ ਦਾ ਜਿਹੜਾ ਫਲਸਫਾ, ਇਹ ਸਿਰਫ ਪੰਜਾਬੀਆਂ ਦੇ ਹਿੱਸੇ ਆਇਆ। ਕਦੇ ਵੀ ਕੋਈ ਪੰਜਾਬੀ, ਇਹ ਨਹੀਂ ਮੈਂ ਸਹੁੰ ਖਾ ਕੇ ਨਹੀਂ ਕਹਿੰਦੇ, ਪਰ 1-2% ਨੂੰ ਛੱਡ ਕੇ 99% ਪੰਜਾਬੀ ਤੁਹਾਨੂੰ ਮੁਸੀਬਤ ਦੇ ਸਮੇਂ ਦੂਜਿਆਂ ਦੀ ਬਾਂਹ ਫੜਦੇ ਹੋਏ ਮਿਲਣਗੇ। ਜਦ ਕਿ ਦੂਸਰੇ ਥਾਂ ਤੇ ਤੁਸੀਂ ਦੇਖੋਗੇ, ਬਹੁਤ ਥਾਂ ਤੇ ਇਦਾਂ ਦੀਆਂ ਖਬਰਾਂ ਆਉਂਦੀਆਂ ਨੇ, ਜਦੋਂ ਕੋਈ ਮੁਸੀਬਤ ਵੱਧਦੀ ਆ ਤਾਂ ਲੋਕ ਉਹਦੇ ਤੋਂ ਮੁਨਾਫਾ ਕਮਾਉਣਾ ਸ਼ੁਰੂ ਕਰ ਦਿੰਦੇ ਨੇ। ਸੋ ਇਹ ਚੀਜ਼ ਸਿਰਫ ਪੰਜਾਬੀਆਂ ਦੇ ਹਿੱਸੇ ਆਈ ਆ। ਐਲੋਨ ਮਸਕ ਹੋਊਗਾ ਦੁਨੀਆ ਦਾ ਅਮੀਰ, ਪਰ langer ਨੇ ਜਿਹੜੇ ਉਹ ਸਿਰਫ ਬਾਬੇ ਨਾਨਕ ਦੇ ਚੱਲਦੇ ਨੇ। ਲੁਟੇਰਿਆਂ ਦੇ ਕਦੇ langer ਨਹੀਂ ਚੱਲਦੇ ਹੁੰਦੇ, ਮਲਕ ਭਾਗੋਆਂ ਦੇ ਕਦੇ langer ਨਹੀਂ ਚੱਲਦੇ ਹੁੰਦੇ। langer ਦਸਵੰਧ ਕੱਢਣ ਵਾਲਿਆਂ ਦੇ ਚੱਲਦੇ ਨੇ, langer ਭਾਈ ਲਾਲੋਆਂ ਦੇ ਚੱਲਦੇ ਨੇ, langer ਹਮੇਸ਼ਾ ਪੰਜਾਬੀਆਂ ਦੇ ਚੱਲਦੇ ਨੇ। ਤੇ ਪੰਜਾਬੀਆਂ ਦਾ ਇਹ ਫਲਸਫਾ, ਇਹਨੂੰ ਕੋਈ ਵੀ ਜਜ਼ਬ ਨਹੀਂ ਕਰ ਸਕਦਾ। ਜਿਹੜੇ ਲੋਕ ਇਹ ਦਾਅਵਾ ਕਰਦੇ ਨੇ, ਜਿਹੜੇ ਆਰਐਸਐਸ ਵਾਲੇ ਸੋਚਦੇ ਨੇ ਨਾ ਕਿ ਅਸੀਂ ਜਜ਼ਬ ਕਰ ਲਾਂਗੇ ਇਹਨਾਂ ਲੋਕਾਂ ਨੂੰ ਆਪਣੇ ਵਿੱਚ, ਇਹ ਨਹੀਂ ਹੋਣਾ, ਕਿਉਂਕਿ ਇਹ ਫਿਲਾਸਫੀ ਦਾ ਫਰਕ ਆ ਕਿ ਇੱਕ ਪਾਸੇ ਤਾਂ ਉਹ ਫਲਸਫਾ ਯਾਰ ਜਿਹੜਾ ਇਨਸਾਨਾਂ ਨੂੰ ਵੰਡ ਕੇ ਰੱਖਦਾ ਵੀ ਆਹ ਉੱਚਾ, ਆਹ ਉਦੋਂ ਨੀਵਾਂ, ਆਹ ਉਦੋਂ ਨੀਵਾਂ, ਆਹ ਉਦੋਂ ਨੀਵਾਂ। ਇੱਕ ਪਾਸੇ ਉਹ ਫਲਸਫਾ ਜਿਹੜਾ ਸਰਬੱਤ ਦੇ ਭਲੇ ਦੀ ਗੱਲ ਕਰਦਾ, ਚਾਰੇ ਪਾਸੇ ਦਰਵਾਜ਼ੇ ਖੁੱਲ੍ਹੇ ਰੱਖਦਾ ਤੇ ਹਰ ਵਾਰ ਮੁਸੀਬਤ ਵਾਲਿਆਂ ਦੇ ਨਾਲ ਖੜਦਾ। ਇਸ ਕਰਕੇ ਇਹ ਕਿਵੇਂ ਜਜ਼ਬ ਹੋ ਜਾਊਗਾ? ਜਿਹੜੇ ਪੰਜਾਬੀਆਂ ਨੂੰ ਇਸ ਦੇ ਉੱਤੇ ਮਾਣ ਆ, ਉਹ ਵੀਡੀਓ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ। Proud to be a Punjabi. Thank you.